ਗਏ ਸ਼ੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਨੂੰ Shah kitab ਦੇ Ghar ਦੇ ਚੈਨਲ ਤੇ ਜੀ ਆਇਆਂ ਨੂੰ। ਅੱਜ ਜਿਹੜੀ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਆ, ਪਹਿਲਾਂ ਤਾਂ ਆਪਾਂ ਘੁੱਦੇ ਹੋਰਿਆਂ ਦਾ ਬਲੌਗ ਦੇਖ ਰਹੇ ਸੀ, ਬਾਈ ਹੋਰੀ ਫਿਰਦੇ ਨੇ ਬਾਹਰ,
ਇਸ ਵੇਲੇ ਆਪਾਂ ਖੜੇ ਹਾਂ ਮੇਰੇ ਖਿਆਲ ਦੇ ਵਿੱਚ ਇੱਕ ਸੌ ਤੀਹ ਕਿਲੋਮੀਟਰ ਦੂਰ ਏਅਰਪੋਰਟ ਸੀਪ ਤੋਂ, ਤੇ ਪਹੁੰਚਦੇ ਹਾਂ ਆਪਾਂ ਸਿੰਕ ਹੋਲਸ ਦੇਖਦੇ ਹਾਂ, ਉਹ ਤੋਂ ਤਿੰਨ ਕਿਲੋਮੀਟਰ ਦੂਰ ਨੇ।
ਦੁਬਈ। ਇਹ ਜ਼ਰੂਰ ਦੇਖਿਓ, ਇਹਨਾਂ ਨਾਲ ਜੁੜ ਜਾਓ।
ਬਹੁਤ ਸ਼ਾਨਦਾਰ ਜਗ੍ਹਾ।
ਘੁੱਦੇ ਦਾ ਵੀ ਬਾਈ ਦਾ ਚੈਨਲ ਆ YouTube ਤੇ, ਤੇ ਦੇਵ ਦਾ ਵੀ।
ਮਿਲਦੇ ਹਾਂ ਤੇ ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਆਪਣੇ ਸਫ਼ਰਾਂ ਬਾਰੇ ਕੋਈ ਵੀ ਟਿੱਪਣੀ ਕਰਨੀ ਹੋਵੇ ਤੁਸੀਂ। ਜੀ ਆਇਆਂ ਨੂੰ, ਹਾਜ਼ਰ ਆ।
ਉਹ ਇੱਕ ਮੇਰੇ ਚੈਨਲ ਦੀ ਵੀ ਬੇਨਤੀ ਕਰ ਦੋ,
ਉਹਨਾਂ ਨੇ ਆਪ ਹੀ ਬੋਲਤਾ ਹਨਾ।
ਦੇਵ ਭਾਜੀ ਦੇ ਚੈਨਲ ਦਾ ਨਾਮ ਆ ਦੇਵ ਕਰਾਈ ਵਾਲਾ, D E V Dev Kuraiwala, K U R A I W L A.
ਉਹ ਵੀ subscribe ਕਰ ਦੋ। ਦੇਖ
ਤੇ ਦੇਵ ਪਾਉਂਦਾ ਹੁੰਦਾ ਵੀਡੀਓ ਤੜਕੇ। ਕਿੰਨੇ ਪਾਉਣਾ ਉਹਨਾਂ ਦੇਵ?
ਲੈ
ਸਾਢੇ ਪੰਜ ਆਪਣਾ,
ਆਪਣਾ ਪੰਜਾਬ ਦਾ ਸਾਢੇ ਪੰਜ ਵਜੇ ਵੀਡੀਓ ਦੇਵ ਦੇ ਚੈਨਲ ਤੇ ਪਾਉਣੇ ਹੁੰਦੇ ਆ। ਉਹ
ਨਹੀਂ ਨਹੀਂ ਆਪਣਾ ਇੱਧਰ ਸਾਢੇ ਪੰਜ,
ਇੱਥੋਂ ਵਾਲਾ ਚੈਨਲ ਫਿਰ
ਪੰਜ ਸਾਢੇ ਪੰਜ, ਪੰਜ ਵਜੇ ਬਾਈ ਆਪਣੇ ਸਾਢੇ ਛੇ ਹੋ ਗਿਆ ਉਧਰਲਾ, ਸਾਢੇ
ਉਲਝ ਗਏ,
ਹਾਂ
ਛੇ ਪੌਣੇ ਸੱਤ ਵਜੇ ਪਾ ਦਿੰਦਾ ਉਹਨਾਂ।
ਮਸਲਾ ਉਲਝ ਗਿਆ।
ਸਾਢੇ ਇੱਕ ਛੇ ਵਜੇ।
ਠੀਕ ਹੈ,
ਤੇ ਮਿਲਦੇ ਆਪਾਂ ਬਾਈ ਅੱਜ ਦੇ ਸਫ਼ਰ 'ਚ।
ਠੀਕ ਹੈ ਬਾਈ। ਲਓ ਹੁਣ ਆਪਾਂ ਜਿਹੜੀ ਜਾਣਕਾਰੀ ਆਪਾਂ ਦੇਣੀ ਆ ਉਹ ਇਹ ਆ ਭਾਈ ਵੀ ਪੰਜਾਬ ਦੇ ਵਿੱਚ ਜਿਹੜੇ ਹੁਣ ਮੇਲੇ ਇਹ ਤੋਂ ਬਾਅਦ ਲੱਗਣਗੇ ਕਿਤਾਬਾਂ ਦੇ, ਕਿੱਥੇ ਆ ਤੇ ਕਦੋਂ ਕਦੋਂ ਆ ਤੇ ਕੀ ਉਹ ਕਿੰਨੀਆਂ ਤਰੀਕਾਂ ਨੇ ਹਨਾ, ਉਹਦੇ ਬਾਰੇ ਮੈਂ ਤੁਹਾਨੂੰ ਦੱਸ ਦਿੰਦਾ।
You are just.
ਤਿੰਨ ਮੇਲਿਆਂ ਦੀਆਂ ਤਰੀਕਾਂ ਆ ਗਈਆਂ ਨੇ ਤੇ ਜਿਹੜਾ ਹੈਗਾ ਜ਼ਿਆਦਾਤਰ ਲੋਕ ਜਾਂ ਪਾਠਕ ਇਹੀ ਪੁੱਛਦੇ ਨੇ ਕਿ ਪਟਿਆਲੇ ਵਾਲਾ ਮੇਲਾ ਕਦੋਂ ਆ। ਪਟਿਆਲੇ ਵਾਲਾ ਮੇਲਾ ਭਾਈ ਫਰਵਰੀ ਮਹੀਨੇ ਦੇ ਵਿੱਚ ਆਉਣ ਦੀ ਸੰਭਾਵਨਾ, ਹੋ ਸਕਦਾ ਮਾਰਚ ਦੇ ਪਹਿਲੇ ਹਫ਼ਤੇ ਕਰ ਦੇਣ, ਉਹਦੇ ਦੀਆਂ ਤਰੀਕਾਂ ਹਜੇ ਨਹੀਂ ਅਨਾਉਂਸ ਹੋਈਆਂ। ਪਰ ਉਸ ਤੋਂ ਪਹਿਲਾਂ ਜਿਹੜੀਆਂ ਤਰੀਕਾਂ ਅਨਾਉਂਸ ਹੋ ਚੁੱਕੀਆਂ ਉਹ ਹੈਗੀ ਆ ਆਪਣੀ ਕੀ ਫਤਿਹਗੜ੍ਹ ਸਾਹਿਬ ਦੀ ਪੱਚੀ ਤਰੀਕ, ਪੱਚੀ ਦਸੰਬਰ ਤੋਂ ਸਤਾਈ ਦਸੰਬਰ ਤੱਕ ਫਤਿਹਗੜ੍ਹ ਸਾਹਿਬ ਵਿੱਚ ਮੇਲਾ ਹੋਊਗਾ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਜਿਹੜੀ ਯੂਨੀਵਰਸਿਟੀ ਆ ਉਹਦੇ ਵਿੱਚ ਕਿਤਾਬਾਂ ਦਾ ਮੇਲਾ ਕਰਾਇਆ ਜਾ ਰਿਹਾ ਹੈ ਤੇ ਉਹ ਤਿੰਨ ਦਿਨਾਂ ਦਾ ਹੋਏਗਾ। ਉਹਦੇ ਨਾਲ ਹੀ ਇੱਕ ਬਠਿੰਡੇ ਆ ਜਿਹੜਾ ਕਿ ਚੌਵੀ ਤੋਂ ਸਤਾਈ ਦਸੰਬਰ ਦੇ ਤਰੀਕ ਤੱਕ ਆ, ਉਹ ਬਠਿੰਡੇ ਵਿੱਚ ਲੱਗੂਗਾ। ਟੀਚਰ ਹੋਮ ਜਿਹੜਾ ਇੱਕ ਉੱਥੇ ਬਣੀ ਵੀ ਆ ਸੰਸਥਾ ਫੌਜੀ ਚੌਂਕ ਦੇ ਨੇੜੇ, ਉਹਦੇ 'ਚ ਲੱਗੂਗਾ ਚਾਰ ਦਿਨ। ਤੁਸੀਂ ਉੱਥੇ ਵੀ ਕਿਤਾਬਾਂ ਦੇਖ ਸਕਦੇ ਹੋ। ਤੇ ਫਤਿਹਗੜ੍ਹ ਸਾਹਿਬ ਜਿਹੜਾ ਜਿਹੜੇ ਇੱਧਰ ਆਉਣਗੇ ਮੇਲੇ ਆਪਣੇ ਤੇ ਚਾਰ ਸਾਹਿਬਜ਼ਾਦਿਆਂ ਦਾ ਜਿਹੜਾ ਸ਼ਹੀਦੀ ਮਨਾਇਆ ਜਾਂਦਾ ਦਿਹਾੜਾ, ਉਹਦੇ ਤੇ ਉੱਥੇ ਵੀ ਤੁਸੀਂ ਤਿੰਨ ਦਿਨਾਂ ਦਾ ਮੇਲਾ ਹੋਊ, ਕਿਤਾਬਾਂ ਦੇਖ ਸਕਦੇ ਹੋ ਪੱਚੀ ਤੋਂ ਸਤਾਈ ਤੱਕ। ਅਸੀਂ ਹੋਵਾਂਗੇ ਫਤਿਹਗੜ੍ਹ ਸਾਹਿਬ ਹੀ ਪੱਚੀ ਤੋਂ ਸਤਾਈ ਤੱਕ, ਤਿੰਨੇ ਦਿਨ ਤੁਹਾਨੂੰ ਉੱਥੇ ਹੀ ਮਿਲਾਂਗੇ, ਬਠਿੰਡੇ ਨਹੀਂ ਜਾ ਰਹੇ ਇਸ ਵਾਰ। ਤੇ ਉਸ ਤੋਂ ਬਾਅਦ ਵਾਲਾ ਜਿਹੜਾ ਮੇਲਾ ਆਊਗਾ ਉਹ ਆਊਗਾ ਫਰਵਰੀ 'ਚ ਅੰਮ੍ਰਿਤਸਰ ਸਾਹਿਬ ਵਿੱਚ, ਖਾਲਸਾ ਕਾਲਜ 'ਚ ਜਿਹੜਾ ਲੱਗਦਾ ਮੇਲਾ ਹਰ ਸਾਲ, ਉਹ ਹੈਗਾ। ਉਹਦੀਆਂ ਤਰੀਕਾਂ ਇੱਕੀ ਤੋਂ ਪੱਚੀ ਤਰੀਕ, ਮਤਲਬ ਇੱਕੀ ਫਰਵਰੀ ਤੋਂ ਲੈ ਕੇ ਪੱਚੀ ਫਰਵਰੀ ਤੱਕ ਉਹਨਾਂ ਦੀਆਂ ਤਰੀਕਾਂ ਅਨਾਉਂਸ ਹੋ ਗਈਆਂ ਨੇ। ਤੇ ਉਹ ਮੇਲਾ ਬਹੁਤ ਖੂਬਸੂਰਤ ਹੁੰਦਾ, ਉੱਥੇ ਬਹੁਤ ਸਾਰੇ ਸਾਹਿਤਕ ਪ੍ਰੋਗਰਾਮ ਵੀ ਹੁੰਦੇ ਨੇ ਤੇ ਕਲਚਰਲੀ ਪ੍ਰੋਗਰਾਮ ਵੀ ਕਰਾਉਂਦੇ ਨੇ ਉਹ, ਤੇ ਉੱਥੇ ਵੀ ਅਸੀਂ ਪਹੁੰਚਾਂਗੇ। ਸੋ ਇਹ ਤਿੰਨ ਮੇਲੇ ਜਿਹੜੇ ਹੈਗੇ ਨੇ ਇਹਦੀਆਂ ਤਰੀਕਾਂ ਅਨਾਉਂਸ ਹੋ ਗਈਆਂ ਨੇ। ਹੋਰ ਵੀ ਜੇ ਸਾਨੂੰ ਕੋਈ ਜਾਣਕਾਰੀ ਮਿਲੀ ਤੁਹਾਨੂੰ ਜ਼ਰੂਰ ਦੱਸਾਂਗੇ। ਤੇ ਬਾਈ ਘੁੱਦੇ ਤੇ ਦੇਵ ਹੋਰੇ ਦੇ ਚੈਨਲ ਤੇ ਉਹ ਤਾਂ ਤੁਹਾਨੂੰ ਦੱਸ ਹੀ ਦਿੱਤਾ ਉਹਨਾਂ ਨੇ, ਉਹਦੇ ਨਾਲ ਵੀ ਜੁੜੇ ਰਹੋ, ਸਾਡੇ ਨਾਲ ਵੀ ਜੁੜੇ ਰਹੋ। ਤੇ ਇਹ ਜਿਹੜਾ ਦੁਬਾਰੇ ਫੇਰ ਦੱਸ ਦਿੰਨਾ ਵੀ ਜਿਹੜਾ ਫਤਿਹਗੜ੍ਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਲੱਗੇਗਾ ਕਿਤਾਬਾਂ ਦਾ ਮੇਲਾ ਪੱਚੀ ਤੋਂ ਸਤਾਈ ਦਸੰਬਰ ਤੱਕ, ਅਸੀਂ ਉੱਥੇ ਮਿਲਾਂਗੇ ਤੁਹਾਨੂੰ। ਉਹਦੇ ਨਾਲ ਬਠਿੰਡੇ ਵੀ ਹੈਗਾ, ਕੋਈ ਬਠਿੰਡੇ ਦਾ ਭੈਣ ਭਾਈ ਹੋਵੇ ਉੱਥੇ ਵੀ ਦੇਖ ਸਕਦਾ। ਔਰ ਅੰਮ੍ਰਿਤਸਰ ਫਰਵਰੀ 'ਚ ਹੋਵੇਗਾ ਤੇ ਪਟਿਆਲੇ ਵਾਲਾ ਹਜੇ ਅਨਾਉਂਸ ਨਹੀਂ ਹੋਇਆ, ਉਹ ਫਰਵਰੀ ਮਹੀਨੇ ਜਾਂ ਮਾਰਚ ਮਹੀਨੇ ਦੇ ਵਿੱਚ ਹੋਊਗਾ, ਹੋਊਗਾ ਲਾਜ਼ਮੀ, ਤੇ ਉਹਦੇ 'ਚ ਵੀ ਹੁੰਮ ਹੁਮਾ ਕੇ ਪਹੁੰਚਣਾ। ਹੋਰ ਸਾਰੇ ਠੀਕ ਠਾਕ, ਚੜ੍ਹਦੀ ਕਲਾ ਵਿੱਚ ਰਿਹਾ ਕਰੋ ਤੇ ਕਿਤਾਬਾਂ ਪੜ੍ਹਦੇ ਰਹੋ, ਕਿਤਾਬਾਂ ਨਾਲ ਜੁੜਦੇ ਰਹੋ। ਤੇ ਵੀ ਸੋਸ਼ਲ ਤੇ ਵੀ ਪ੍ਰੋਗਰਾਮ ਲੈ ਕੇ ਆਵਾਂਗੇ ਅਗਲਾ ਵਧੀਆ ਸੋਹਣਾ। ਪਹਿਲਾਂ ਵੀ ਮੇਰਾ ਪਿੰਡ ਕਿਤਾਬ ਤੇ ਕੀਤਾ ਸੀ ਪ੍ਰੋਗਰਾਮ, ਉਹਨੂੰ ਤੁਸੀਂ ਵਧੀਆ ਹੁੰਗਾਰਾ ਦਿੱਤਾ, ਉਹਨੂੰ ਦੇਖਿਓ ਚੰਗੀ ਤਰ੍ਹਾਂ। ਅਸੀਂ ਬਹੁਤ ਸੋਹਣਾ ਕੰਮ ਕੀਤਾ ਕਿਤਾਬ ਨੂੰ ਪੜ੍ਹ ਕੇ, ਉਹ ਇੱਕ ਤਰ੍ਹਾਂ ਦਾ ਕਿਤਾਬ ਦਾ ਰਿਵਿਊ ਹੀ ਦਿੱਤਾ ਸੀ ਅਸੀਂ, ਹਨਾ, ਚਾਨਣਾ ਹੀ ਪਾਇਆ ਸੀ ਕਿਤਾਬ ਤੇ। ਸੋ ਅਗਲੀ ਕਿਤਾਬ ਲੈ ਕੇ ਆਵਾਂਗੇ, ਬਹੁਤ ਹੀ ਸੋਹਣੀ ਕਿਤਾਬ ਹੋਊਗੀ ਉਹ ਵੀ, ਤੇ ਉਹ ਤੇ ਵੀ ਚਾਨਣਾ ਪਾਵਾਂਗੇ। ਤੇ ਕੁਝ ਆਪਣੀਆਂ ਨਵੀਆਂ ਕਿਤਾਬਾਂ ਆ ਚੁੱਕੀਆਂ ਨੇ ਛਪ ਕੇ, ਤੁਹਾਨੂੰ ਉਹ ਵੀ ਦਿਖਾ ਦਈਏ। ਚਲੋ ਹੁਣ ਜੇ ਗੁਰਦੀਪ ਬਣਾਉਣ ਹੀ ਲੱਗ ਗਿਆ, ਤੇ ਗੁਰਦੀਪ ਅੱਜ ਕੱਲ੍ਹ ਦੁਖੀ ਰਹਿੰਦਾ ਬਹੁਤ ਜ਼ਿਆਦਾ, ਤੇ ਸਵੇਰੇ ਇਹ ਸੁਸਾਈਡ ਕਰਨ ਬਾਰੇ ਵੀ ਮੈਨੂੰ ਦੱਸ ਰਿਹਾ ਸੀ। ਸੋ ਇਦਾਂ ਦਾ ਕੰਮ ਨਹੀਂ ਕਰਨਾ ਆਪਾਂ। ਤੇ ਕੈਮਰਾਮੈਨ ਗੁਰਦੀਪ ਹੀ ਆ, ਗੁਰਦੀਪ ਕਾਫਰ, ਆਪਦਾ ਮੂੰਹ ਵੀ ਦਿਖਾ ਦਿਓ। ਇਹ ਨੇ ਸਾਡੇ ਗੁਰਦੀਪ। ਗੁਰਦੀਪ, ਹੋਰ ਸਭ ਠੀਕ ਠਾਕ?
ਹਾਂਜੀ, ਵਧੀਆ।
ਮਨ ਲੱਗਿਆ?
ਪੂਰਾ।
ਦੁਨੀਆ ਕਿਵੇਂ ਆ?
ਦੁਨੀਆ ਵਧੀਆ, ਜ਼ਿੰਦਗੀ ਜਿੰਦਾਬਾਦ, ਜ਼ਿੰਦਗੀ ਜਿੰਦਾਬਾਦ।
ਦੁਨੀਆ ਠੀਕ ਆ? ਨਿਰਾਸ਼ ਨਹੀਂ ਹੋਣਾ ਆਪਾਂ, ਚੜ੍ਹਦੀ ਕਲਾ 'ਚ ਰਹਿਣਾ ਹੈ।
ਨਾ, ਨਾਰਾਜ਼ ਕਾਹਦੇ ਹੋਇਆ? ਲੋਕ ਪਰੇਸ਼ਾਨ ਕਰਦੇ ਨੇ ਤਾਂ ਕਰਕੇ ਲੱਗਦਾ।
ਕਿ ਕਿਹਨੇ ਪਰੇਸ਼ਾਨ ਕਰਤਾ ਤੈਨੂੰ? ਇੱਕ ਤਾਂ ਇੱਕ ਇਹ ਚੀਜ਼ ਤੋਂ ਇਹ ਬਹੁਤ ਪਰੇਸ਼ਾਨ ਆ ਵੀ ਉਹ ਜਿਹੜੇ ਸ਼ਾਇਰੀ 'ਚ ਨਹੀਂ ਕਹਿੰਦੇ ਵੀ ਉਹ ਉਹ ਕਹਿਤੀ ਥੀ ਜਾਂ ਉਸਨੇ ਕਹਾ ਜਾਂ ਉਹ ਕਹਿੰਦੀ ਸੀ, ਇਹ ਕਹਿੰਦਾ ਵੀ ਉਹ ਕੌਣ ਆ ਯਾਰ ਜਿਹੜੀ ਉਹ ਕਹਿੰਦੀ ਸੀ, ਉਹ ਕਹਿਤੀ ਸੀ।
ਬਸ ਆਹੀ ਜਾਂ ਉਹਨੇ ਕਿਹਾ, ਜਿਹੜੇ ਕਹਿੰਦੇ ਆ।
ਉਹ ਉਸ ਚੀਜ਼ ਤੋਂ ਇਹ ਬਹੁਤ ਦੁਖੀ ਆ। ਮੈਨੂੰ ਅਕਸਰ ਹੀ ਕਹਿੰਦਾ ਰਹਿੰਦਾ ਬਾਈ ਵੀ ਉਹ ਕੌਣ ਆ ਯਾਰ ਜੋ ਕਹਿੰਦੀ ਸੀ ਜਾਂ ਉਹਨੇ ਕਿਹਾ।
ਹਾਂ,
ਮੈਂ ਆਖਿਆ ਵੀ ਇਹ ਤਾਂ ਉਹੀ ਬੰਦੇ ਦੱਸ ਸਕਦੇ ਨੇ।
ਲੋਕ ਤਾਂ ਮਨ ਹੈ।
ਹਾਂ, ਤੇ ਬਾਕੀ ਇਹ ਦੁਖੀ ਰਹਿੰਦਾ, ਮੂੰਗਫਲੀ ਖਾਂਦਾ, ਚੱਲ ਕੋਈ ਗੱਲ ਨਹੀਂ। ਇਹ ਨਵੀਂ ਕਿਤਾਬ ਆਪਣੀ ਛਪ ਕੇ ਆ ਚੁੱਕੀ ਆ। ਇਹਦੇ ਵਿੱਚ ਵੈਸੇ ਅਸੀਂ ਪਹਿਲਾਂ ਹੀ ਪ੍ਰਮੋਟ ਕਰਤੀ ਆ, ਬਾਤਾਂ ਪੰਜ ਪਾਣੀਆਂ ਦਾ ਰਾਜਾ ਮਹਾਰਾਜਾ ਰਣਜੀਤ ਸਿੰਘ। ਇਹਦੇ ਵਿੱਚ ਬਾਤਾਂ ਨੇ ਮਹਾਰਾਜਾ ਰਣਜੀਤ ਸਿੰਘ ਦੀਆਂ ਲੋਕ ਬਾਤਾਂ, ਜਿਵੇਂ ਉਹ ਬੇਰੀ ਦੇ ਵੱਟਾ ਮਾਰਨ ਵਾਲੀ ਆ ਔਰ ਪਾਰਸ ਰਾਜਾ, ਹਨਾ, ਪੰਜ ਛੇ ਬਾਤਾਂ ਸੀ ਇਹ ਚ ਇਕੱਠੀਆਂ ਕੀਤੀਆਂ। ਔਰ ਮਹਾਰਾਜਾ ਰਣਜੀਤ ਸਿੰਘ ਦਾ ਜੀਵਨ ਬਚਪਨ ਤੋਂ ਲੈ ਕੇ ਚਲਾਣੇ ਤੱਕ ਇਹਦੇ ਵਿੱਚ ਪਾਇਆ ਗਿਆ। ਕੋਹੀਨੂਰ ਹੀਰੇ ਦਾ ਜਿਹੜਾ ਬਾਬੇ ਦੇ ਨਾਲ ਇਤਿਹਾਸ ਸੀਗਾ ਉਹਨਾਂ ਕੋ ਉਹ ਪਾਇਆ ਗਿਆ। ਔਰ ਘੋੜੀ ਲੈਲਾ ਬਾਰੇ ਜੋ ਜੰਗ ਹੋਈ ਸੀਗੀ, ਜੋ ਘਟਨਾ ਵਾਪਰੀ ਸੀ, ਉਹਦਾ ਵੀ ਇਹਦੇ ਵਿੱਚ ਜ਼ਿਕਰ ਅਸੀਂ ਕੀਤਾ ਹੋਇਆ ਪੂਰਾ ਬਕਾਇਦਾ ਇੱਕ ਕਹਾਣੀ ਬਣਾ ਕੇ। ਸੋ ਇਹ ਕਿਤਾਬ ਤੁਸੀਂ ਸਾਡੇ ਤੋਂ ਹੀ ਮੰਗਵਾ ਸਕਦੇ ਹੋ, ਸਾਡੀ ਵੈਬਸਾਈਟ ਬਣੀ ਹੋਈ ਆ, ਉਹ ਤੇ ਪਹੁੰਚਿਓ W W W dot Shah kitab Ghar dot com. ਉਸ ਤੋਂ ਬਾਅਦ ਅਸੀਂ ਇੱਕ ਨਵੀਂ ਕਿਤਾਬ ਛਾਪੀ ਹੋਈ ਹੈ, ਗੰਢ ਤੋਂ ਚਿੱਠੀ ਤੱਕ। ਇਹ ਕਿਤਾਬ ਵੈਸੇ ਆਲੋਚਨਾ ਦੀ ਹੈ ਤੇ ਪਰ ਇਹ ਉਹਨੂੰ ਆਲੋਚਨਾ ਤੋਂ ਹਟ ਕੇ ਬਣਾਈ ਹੈ, ਤਿਆਰ ਕੀਤੀ ਗਈ ਹੈ, ਵਧੀਆ ਕਿਤਾਬ। ਇਹਦੇ ਵਿੱਚ ਗੰਢ ਜਿਹੜੀ ਪਹਿਲਾਂ ਵਿਆਹ ਵੇਲੇ ਜਾਂ ਸੁਨੇਹਾ ਵੇਲੇ ਦਿੰਦੇ ਸੀ, ਉਹਦਾ ਇੱਕ ਸਮਝ ਲਓ ਕਿ ਇਤਿਹਾਸ ਆ ਚਿੱਠੀ ਤੱਕ ਦਾ।
ਇਹ ਕਿਤਾਬ ਜ਼ਰੂਰ ਪੜ੍ਹਿਓ। ਇਹ ਬਾਬੇ ਜਸਵੰਤ ਸਿੰਘ ਨੇਕੀ ਦੀ ਇੱਕ ਜੀਵਨੀ ਮੰਗੀ ਆ, ਮਤਲਬ ਉਹਨਾਂ ਦੇ ਜੀਵਨੀ ਜੀਵਨ ਦੇ ਵਿੱਚੋਂ ਚੜ੍ਹਦੀ ਕਲਾ ਵਾਲੀਆਂ ਗੱਲਾਂ ਇਹਦੇ ਵਿੱਚ ਦਿੱਤੀਆਂ ਗਈਆਂ। ਜਿਵੇਂ ਕਹਿੰਦੇ ਨਾ ਵੀ ਪੰਜਾਬੀ ਵਿੱਚ ਮੋਟੀਵੇਸ਼ਨ ਕਿਤਾਬਾਂ ਹੈ ਨਹੀਂ, ਜਾਂ ਮੋਟੀਵੇਸ਼ਨ ਤੁਹਾਡੇ ਚੇਤਨ ਮਨ ਦੀ ਸ਼ਕਤੀ ਤੇ ਆਪਣਾ ਜਿੱਤ ਤੁਹਾਡੀ, ਇਦਾਂ ਦੀਆਂ ਕਿਤਾਬਾਂ ਆਉਂਦੀਆਂ, ਉਹ ਥੋੜ੍ਹੀਆਂ ਜਿਹੀਆਂ ਉਹਨਾਂ ਹੋ ਜਾ ਧੂਪ ਵੀ ਆਈ ਜਾਂਦੀ ਵਿੱਚ, ਮਤਲਬ ਉਹ ਤੁਹਾਨੂੰ ਜਿਹੜੀਆਂ ਇਦਾਂ ਦੀਆਂ ਕਿਤਾਬਾਂ ਉਹ ਤੁਹਾਨੂੰ ਇੱਕ ਗ੍ਰਾਫ ਦੇਣਗੀਆਂ ਜਾਂ ਇੱਕ ਸਿਧਾਂਤ ਦੇਣਗੀਆਂ ਵੀ ਇਦਾਂ ਕਰੋਗੇ ਤਾਂ ਇਦਾਂ ਹੋਊਗਾ, ਪਰ ਇਦਾਂ ਨਹੀਂ ਹੁੰਦਾ।
ਫੋਨ ਵੀ ਆਈ ਜਾਂਦਾ।
ਜ਼ਿੰਦਗੀ ਕੁਝ ਹੋਰ ਹੁੰਦੀ ਆ, ਹਾਲਾਤ ਕੁਝ ਹੋਰ ਹੁੰਦੇ ਨੇ, ਠੀਕ ਆ। ਤੇ ਉਹ ਚੀਜ਼ਾਂ ਆਪਾਂ ਜਦੋਂ ਵਰਤਦੇ ਹਾਂ ਤਾਂ ਆਪਾਂ ਇੱਕ ਮਸ਼ੀਨ ਦੇ ਵਾਂਗ ਹੀ ਬਿਹੇਵੀਅਰ ਕਰਨ ਲੱਗ ਜਾਂਦੇ ਹਾਂ। ਸੋ ਇਦਾਂ ਦੀਆਂ ਕਿਤਾਬਾਂ ਪੜ੍ਹਿਆ ਕਰੋ ਜਿਨ੍ਹਾਂ ਨੇ ਜ਼ਿੰਦਗੀ ਦੇ ਵਿੱਚੋਂ ਆਪਣੇ ਤਜਰਬੇ ਕੱਢ ਕੇ ਸਾਂਝੇ ਕੀਤੇ ਨੇ। ਇਹ ਕਿਤਾਬ ਸਕਰੀਨਸ਼ਾਟ ਲੈ ਲਓ। ਤੇ ਹੋਰ ਚੜ੍ਹਦੀ ਵੈਸੇ ਹਰਪਾਲ ਸਿੰਘ ਪੰਨੂ ਦੀਆਂ ਵੀ ਕਿਤਾਬਾਂ ਨੇ ਜਿਹੜੀਆਂ ਕਿ ਉਹਨਾਂ ਦੀਆਂ ਮਤਲਬ ਉਹਨਾਂ ਨੇ ਲੇਖ ਲਿਖੇ ਨੇ ਵਧੀਆ, ਉਹ ਵੀ ਮੈਨੂੰ ਮੋਟੀਵੇਸ਼ਨ ਵਾਂਗ ਹੀ ਲੱਗਦੀਆਂ ਹੁੰਦੀਆਂ ਨੇ ਕਈ ਵਾਰ। ਤੇ ਹੋਰ ਆਪਣੀ ਜਿਹੜੀ ਨਵੀਂ ਕਿਤਾਬ ਆਈ ਆ ਉਹ ਇਹ ਆ, ਵਰਤਮਾਨ ਉੱਤੇ ਪਿਆ ਪੇਪਰ ਬੈਗ ਵਾਹਿਦ ਦੀ। ਇਹ ਗਜ਼ਲ ਦੀ ਕਿਤਾਬ ਆ, ਮਤਲਬ ਜੇ ਕੋਈ ਸ਼ਾਇਰੀ ਔਰ ਗਜ਼ਲਾਂ ਪੜ੍ਹਨਾ ਪਸੰਦ ਕਰਦਾ ਹੋਵੇ ਉਹਦੇ ਲਈ ਇਹ ਕਿਤਾਬ ਬਹੁਤ ਵਧੀਆ ਸੋਹਣੀ ਆ ਤੇ ਵਧੀਆ। ਵਾਹਿਦ ਵਧੀਆ ਵੀ ਲਿਖਦਾ, ਵਾਹਿਦ ਨੂੰ ਹੁਣੇ ਹੁਣੇ ਇਨਾਮ ਵੀ ਮਿਲਿਆ ਇਹਨੂੰ ਬਾਈ ਨੂੰ। ਇਸ ਤੋਂ ਪਹਿਲਾਂ ਟੁੱਟ ਕੇ ਚਕਨਾ ਚੂਰ ਹੋਵਾਂ, ਸਭ ਦਾ ਦਿਲ ਤੋੜਾਂ ਤੇ ਹੱਸ ਕੇ ਦੂਰ ਹੋਵਾਂ, ਨਾ ਆਪਣੀ ਚਾਹਾਂ ਮੈਂ ਉਹ ਆਵਾਜ਼ ਆਪਣੀ, ਖੌਫ ਤੇ ਚੁੱਪ ਤੋੜ ਕੇ ਮਨਸੂਰ ਹੋਵਾਂ। ਇਹ ਵਾ
ਗੁਰਦਿਆਲ ਸਿੰਘ ਪੁਰਸਕਾਰ ਮਿਲਿਆ ਇਹਨੂੰ ਇਸੇ ਕਿਤਾਬ ਤੇ।
ਹਾਂ, ਇਹਨੂੰ ਪੁਰਸਕਾਰ ਮਿਲਿਆ। ਬਾਕੀ ਇਹ ਕਿਤਾਬਾਂ ਅਸੀਂ ਇਦਾਂ ਲਾਈਆਂ ਹੋਈਆਂ ਨੇ, ਮੈਂ ਲਾਈਆਂ, ਗੁਰਦੀਪ ਨੇ ਨਹੀਂ ਲਾਈਆਂ। ਇਹ ਕਿਤਾਬਾਂ ਸਾਰੀਆਂ ਨਾਨਕਾ ਪਿੰਡ, ਭਾਬੀ ਮੈਣਾ, ਹਨੇ ਹਨੇ ਪਾਤਸ਼ਾਹੀ, ਵੇਲੇ ਨਿਕਲਦੇ ਸ਼ੇਰ, ਮਿਰਜ਼ਾ ਸਾਹਿਬਾ, ਹਨਾ।
ਗੌਰੀ।
ਸੋ ਇਹ ਸੀ ਅੱਜ ਦਾ ਛੋਟਾ ਜਿਹਾ ਵਲੌਗ। ਤੇ ਬਾਕੀ ਗੁਰਦੀਪ ਸਿੰਘ ਚੜ੍ਹਦੀ ਕਲਾ 'ਚ ਰਿਹਾ ਕਰ, ਚਿੰਤਾ ਨਹੀਂ ਕਰਨੀ। ਤੇ ਤੁਹਾਨੂੰ ਹੋਰ ਕਿਤਾਬਾਂ ਤੇ ਵੀ ਨਜ਼ਰ ਮਿਲਾ ਦਈਏ। ਇਹ ਸਾਡੀਆਂ ਪਸੰਦੀ ਦੀਆਂ ਕਿਤਾਬਾਂ ਨੇ, ਚੋਲਾ ਟਾਕੀਆਂ ਵਾਲਾ, ਔਰ ਆਪਣਾ ਇਹ ਕਿਤਾਬ ਵੀ ਅਸੀਂ ਛਾਪੀ ਹੋਈ ਆ ਲਖਵੀਰ ਸਿੰਘ ਬਾਬਾ ਨੇ। ਇਹਦਾ ਬਾਬੇ ਦੀ ਜੀਵਨੀ ਇਕੱਠੇ ਕੀਤੀ ਹੈ, ਸੰਘਰਸ਼ ਉਹਨਾਂ ਦਾ, ਇਹਦੀ ਜੀਵਨੀ ਪੜ੍ਹਨ ਵਾਲੀ ਹੈ ਬਾਬੇ ਹੋਰਾਂ ਦੀ। ਔਰ ਸਾਹਿਤ, ਜੋ ਪੰਜਾਬੀ ਸਾਹਿਤ ਦੀ ਪੜ੍ਹਾਈ ਕਰਦੇ ਨੇ ਔਰ ਪੰਜਾਬੀ ਸਾਹਿਤ ਨੂੰ ਜਾਣਨਾ ਚਾਹੁੰਦੇ ਨੇ, ਤਾਂ ਅਸੀਂ ਇਹ ਕਿਤਾਬ ਇੱਕ ਤਿਆਰ ਕੀਤੀ ਹੈ, ਬਹੁਤ ਹੀ ਸੋਹਣੀ ਮਸੀ ਛਾਪੀ ਹੈ Shah kitab Ghar ਵੱਲੋਂ। ਇਹ ਰਸ਼ੀਅਨ ਬੰਦਾ ਸੀਗਾ ਆਈ ਸੇਵਰੀਆਕੋਵ, ਉਹਨੇ ਪੰਜਾਬੀ ਸਾਹਿਤ ਤੇ ਪੀ ਐਚ ਡੀ ਕੀਤੀ ਸੀ। ਸੋ ਉਹਦੇ ਸਾਹਿਤ ਜੋ ਇਕੱਠਾ ਕੀਤਾ ਜਿਵੇਂ ਜਿਵੇਂ ਤੇ ਉਹਦੇ ਬਾਰੇ ਆ, ਸੋਹਣੀ ਛਪੀ ਹੈ ਵੈਸੇ ਇਹ ਕਿਤਾਬ। ਸੋ ਅੱਜ ਦੀਆਂ ਐਡਾ ਕੁ ਬਲੌਗ ਬਣਾਉਣੇ ਹੁੰਦੇ ਆਪਾਂ। ਹੀਰ ਆਖਦੀ ਜੋਗੀਆ ਝੂਠ ਬੋਲੇ, ਕੌਣ ਰੁੱਠੜੇ ਯਾਰ ਮਨਾਉਂਦਾ ਈ, ਜਿਹਾ ਮਿਲਿਆ ਨਾ ਕੋਈ ਮੈਂ ਢੂੰਡ ਥੱਕੀ, ਜਿਹੜਾ ਗਿਆ ਨੂੰ ਮੋੜ ਲਿਆਉਂਦਾ ਈ। ਅਕਾਲੀ ਮੋਰਚਿਆਂ ਦਾ ਇਤਿਹਾਸ, ਵਣਜਾਰਾ ਬੇਦੀ ਦੀ ਸਵੈ ਜੀਵਨੀ ਆਤਮ ਕਥਾ, ਜੀਣਾ ਵੀ ਇੱਕ ਅਦਾ ਹੈ, ਇਹ ਵੀ ਪੜ੍ਹਨ ਵਾਲੀ ਕਿਤਾਬ ਆ।
ਸੋ ਗੁਰਦੀਪ ਸਿੰਘ, ਕੋਈ ਹੋਰ ਵਿਚਾਰ ਪੇਸ਼ ਕਰਨਾ ਹੋਵੇ ਬਾਈ, ਤੁਹਾਡਾ ਸਵਾਲ ਹੋਵੇ ਹੈ ਉਹ ਦੱਸ ਦੇ।
ਨਹੀਂ, ਓਕੇ।
ਉਹ ਧੁੰਦੇ ਦੀ ਵੀਡੀਓ ਇਹ ਦੇਖਦਾ ਰਹਿੰਦਾ, ਕੀ ਉਹਦਾ ਨਾਂ ਧੁੰਦਾ ਕਿ ਕੀ ਉਹਦਾ ਨਾਂ ਧੁੰਦਾ ਜੀ, ਕੱਲ ਵੀਡੀਓ ਲਾਈ ਬੈਠਾ ਸੀ।
ਕਿਹਦਾ? ਤੂਤਾ ਨਹੀਂ, ਉਹ ਹੋਰ ਸੀ ਬੰਦੇ।
ਹੋਰ ਸੀ ਬੰਦੇ, ਉਹ ਕਿਹੜੇ ਆ?
ਉਹ ਨੇ ਜੱਟ ਸੌਦਾ।
ਜੱਟ ਸੌਦਾ। ਇਹ ਵਧੀਆ ਹੁੰਦੀਆਂ, ਇਹ ਇਦਾਂ ਦੀਆਂ ਵੀਡੀਓ ਦੇਖਦਾ ਰਹਿੰਦਾ।
ਵਧੀਆ ਹੁੰਦੀਆਂ ਘਰ, ਸੋਹਣੀਆਂ ਵੀਡੀਓ।
ਖੈਰ ਮੈਨੂੰ ਉਹਨਾਂ ਬਾਰੇ ਘੱਟ ਨੌਲੇਜ ਹੈ। ਸੋ ਇਹ ਜੀ ਸਾਡਾ ਕਿਤਾਬ ਘਰ
ਆਕਾਸ਼ ਦੀ ਕਿਤਾਬ ਇੱਕ ਜਦੋਂ ਉਹ ਕਿਤਾਬ ਉਹਨਾਂ ਦੇ ਦੇਣੀ।
ਹੈ।
ਆਕਾਸ਼ ਦੀ ਕਿਤਾਬ
ਆਕਾਸ਼ ਦੀ ਕਿਤਾਬ ਦਾ ਵੀ ਇਹ ਫੈਨ ਆ, ਇਹ ਆਕਾਸ਼ ਮੋ।
ਹੈ ਨਹੀਂ, ਉਹ ਕਿਤਾਬ ਦੇ- ਦੇ- ਲੈ ਕੇ ਜਾਣੀ ਉੱਥੇ।
ਸੋ ਗਦਰੀ ਬਾਬੇ ਉਹ ਖੜੇ ਨੇ ਸਾਡੇ ਉੱਪਰ ਲਾਏ ਹੋਏ ਨੇ। Shah kitab Ghar. ਟਾਈਮ ਬਾਰਾਂ ਵੱਜ ਕੇ ਗਿਆਰਾਂ ਵੱਜ ਕੇ ਚਾਲੀ ਮਿੰਟ ਹੋ ਚੁੱਕੇ ਨੇ। ਹੋਰ ਇੱਕ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਨੀ ਸੀ, ਕੱਲ ਮੇਰੇ ਮਨ 'ਚ ਆਈ ਸੀ ਜਿਹੜੀ ਗੱਲ, ਉਹ ਇਹ ਸੀ ਕਿ ਹੁਣ ਆਪਾਂ ਰੋਜ਼ਾਨਾ ਇੱਕ ਪਾਠ ਪਾਇਆ ਕਰਾਂਗੇ ਇਸ ਕਿਤਾਬ ਵਿੱਚੋਂ ਬੋਲ ਕੇ। ਇਹ ਕਿਤਾਬ ਮੈਨੂੰ ਬਹੁਤ ਪਸੰਦ ਆਈ, ਮੈਂ ਪੜ੍ਹੀ ਸੀ ਪਿਛਲੇ ਦਿਨਾਂ ਦੇ ਵਿੱਚ। ਸੋ ਇਹਦਾ ਇੱਕ ਅੱਜ ਆਪਾਂ ਪਾ ਹੀ ਦਿੰਦੇ ਹਾਂ।
ਇੱਕ ਉਹ ਜਿਹੜਾ ਆਪਣਾ ਸ਼ਨੀਵਾਰ ਵਾਲਾ ਕਨਸੈਪਟ ਸੀ, ਉਹ ਵੀ ਬੰਦ ਹੋ ਗਿਆ।
ਸ਼ਨੀਵਾਰ ਵਾਲਾ ਕਿਹੜਾ?
ਜਿਹੜਾ ਸ਼ਨੀਵਾਰ ਆਪਾਂ ਕਵੀ ਦਰਬਾਰ ਕਰਵਾਇਆ ਕਰੋ।
ਸ਼ਨੀਵਾਰ ਉਹ ਕਵੀ ਦਰਬਾਰ। ਕਵੀ ਅੱਜ ਕੱਲ੍ਹ ਬਹੁਤ ਬਿਜ਼ੀ ਨੇ, ਠੰਡ ਹੈ ਤੇ ਕਵੀਆਂ ਨੂੰ ਠੰਡ ਵੀ ਬਹੁਤ ਲੱਗਦੀ ਹੈ ਤੇ ਗਰਮੀ ਵੀ ਬਹੁਤ ਲੱਗਦੀ ਹੈ ਅੱਜ ਕੱਲ੍ਹ ਦੇ ਪੰਜਾਬ ਦੇ ਕਵੀਆਂ ਨੂੰ। ਇਹ ਆ ਵੀ ਇਹ ਦਿਨ ਰੋਜ਼ ਦਾ ਰੋਜ਼ ਨਾਮਚਾ ਲਿਖਦਾ ਹੁੰਦਾ ਬਾਬਾ, ਤੇ ਇਹ ਬੜਾ ਸੋਹਣਾ ਕ੍ਰੀਏਟਿਵ ਲਿਖਦਾ ਵੀ ਸੋਮਵਾਰ ਨੂੰ ਕਹਿੰਦਾ ਵੀ ਮੁੱਖ ਰੂਪ ਵਿੱਚ ਮਨੁੱਖ ਜਾਤੀ ਨੂੰ ਦੋ ਸ਼੍ਰੇਣੀਆਂ 'ਚ ਵੰਡਿਆ ਜਾ ਸਕਦਾ ਹੈ। ਪਹਿਲੀ ਸ਼੍ਰੇਣੀ ਹੈ ਬੋਲਣ ਵਾਲਿਆਂ ਦੀ ਤੇ ਦੂਜੀ ਹੈ ਚੁੱਪ ਰਹਿਣ ਵਾਲਿਆਂ ਦੀ। ਕਿਉਂ ਬਾਈ?
ਹੂੰ
ਤੇ ਚੁੱਪ ਰਹਿਣ ਵਾਲਿਆਂ ਦੀ, ਮੈਂ ਚੁੱਪ ਰਹਿਣ ਵਾਲਿਆਂ 'ਚੋਂ ਹਾਂ, ਮੈਥੋਂ ਛੁੱਟ ਹੋਰ ਸਭ ਗਾਲੜੀ ਹਨ। ਜਿੱਥੋਂ ਤੱਕ ਗੂੰਗਿਆਂ ਦਾ ਅਤੇ ਦੁੱਧ ਚੁੰਘਦੇ ਬੱਚਿਆਂ ਦਾ ਸੰਬੰਧ ਹੈ, ਰੱਬ ਨੇ ਉਹਨਾਂ ਦੇ ਬੁੱਲ੍ਹ ਕਿਸੇ ਖਾਸ ਕਾਰਨ ਹੀ ਬੰਦ ਕੀਤੇ ਹੋਣਗੇ, ਪਰ ਮੈਂ ਤਾਂ ਆਪਣੇ ਬੁੱਲ੍ਹ ਆਪਣੀ ਮਰਜ਼ੀ ਨਾਲ ਸੀਤੇ ਹਨ, ਕਿਉਂਕਿ ਮੈਂ ਚੁੱਪ ਦਾ ਆਨੰਦ ਮਾਣ ਚੁੱਕਾ ਹਾਂ। ਗੱਲਾਂ 'ਚ ਡੁੱਬੇ ਲੋਕਾਂ ਨੂੰ ਚੁੱਪ ਦੀ ਚੁੰਮੀ ਹੀ ਸਵਾਹ ਕਰ ਸਕਦੀ ਹੈ, ਇਸ ਲਈ ਮੈਂ ਚੁੱਪ ਰਹਿੰਦਾ ਹਾਂ ਜਦੋਂ ਕਿ ਇਹ ਹੋਰ ਲੋਕ ਗੱਲਾਂ ਕਰਦੇ ਹਨ। ਸੋ ਇਹ ਇੰਨਾ ਕੀ ਲਿਖਦਾ ਗਾ ਇੱਕ ਪੇਜ ਤੇ, ਫਿਰ ਬੁੱਧਵਾਰ ਬਾਰੇ ਦੱਸੂਗਾ। ਬੁੱਧਵਾਰ ਤੱਕ ਪਾਵਾਂਗੇ ਕੱਲ੍ਹ ਨੂੰ। ਤੇ ਇਹ ਚੁੱਪ ਬਾਰੇ ਤੁਸੀਂ ਇਹ ਨਾ ਕਹੋ ਕਿ ਮਨਜੀਤ ਸਿੰਘ ਰਾਜਪੁਰਾ ਬਾਰੇ ਹੀ ਬੋਲਿਆ ਗਿਆ ਹੈ ਚੁੱਪ ਜਾਂ ਬੋਲਣ ਵਾਲੇ ਬੰਦੇ। ਤੇ ਹੋਰ ਗੁਰਦੀਪ ਕੋਈ ਠੀਕ ਹੈ?
ਵਧੀਆ ਬਸ ਬਹੁਤ।
ਠੀਕ ਹੈ ਜੀ, ਸਾਨੂੰ ਫੋਨ ਆ ਰਿਹਾ ਬਾਹਰੋਂ ਕੈਨੇਡਾ ਚੋਂ, ਕੈਲਗਰੀ ਚੋਂ ਆ ਗਿਆ ਹੈ, ਤੇ ਉਹਨਾਂ ਨਾਲ ਗੱਲ ਕਰਦੇ ਹਾਂ।
ਹੂੰ।
ਤੁਹਾਡਾ ਬਹੁਤ ਬਹੁਤ ਧੰਨਵਾਦ, ਬਾਅਦ ਜੁੜੇ ਰਹੋ, ਸ਼ੇਅਰ ਕਰਦਿਆ ਕਰੋ ਸਾਡੀਆਂ ਵੀਡੀਓ, ਤੇ ਅਸੀਂ ਤੁਹਾਡੇ ਨਾਲ ਨਵੀਆਂ-ਨਵੀਆਂ ਕਿਤਾਬਾਂ ਦੀ ਜਾਣਕਾਰੀ ਲੈ ਕੇ ਆਇਆ ਕਰਾਂਗੇ। ਸੰਪੂਰਨ ਵਾਰਤਕ ਗੁਰਬਚਨ।